ਤੱਕ ਤਾਂ ਪਰਮੇਸ਼ਰ ਦੇ ਹੁਕਮ ਦੀ ਮੇਨ ਗੱਲ ਹੈ, ਅੱਗੋਂ ਵੀ ਪਰਮੇਸ਼ਰ ਦੇ ਹੁਕਮ ਦੀ ਵੀ ਗੱਲ ਹੈ, ਨਾਲ ਨਾਲ ਮਹਾਂਪੁਰਸ਼ਾਂ ਦੀ ਵੀ ਜਿਹੜੇ ਹੁਕਮ ਵਿੱਚ ਚੱਲਦੇ ਹਨ। ਸਤਿਗੁਰ ਕਹਿੰਦੇ ਨੇ, ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ। ਪਰਮਾਤਮਾ ਦੇ ਹੁਕਮ ਵਿੱਚ ਹੀ ਉੱਤਮ, ਉੱਤਮ ਕਹਿੰਦੇ ਚੰਗੇ ਨੂੰ, ਭਲੇ ਨੂੰ। ਇਹ ਭਲਾ ਲੋਕ ਹੈ, ਉੱਤਮ ਪੁਰਖ ਹੈ। ਜਿਵੇਂ ਸਤਿਗੁਰੂ ਬਾਣੀ ਕਹਿੰਦੇ ਨੇ, ਉੱਤਮ ਸੰਗਤ ਉੱਤਮ ਹੋਵੇ, ਗੁਣ ਕੋ ਮਰੀਐ ਅਵਗੁਣ ਧੋਵੈ। ਜਿਹੜੇ ਉੱਤਮ ਪੁਰਸ਼ਾਂ ਦੀ ਸੰਗਤ ਕਰਦੇ ਹਨ, ਉੱਤਮ ਬਣ ਜਾਂਦੇ ਹਨ। ਮਹਾਂਪੁਰਸ਼ਾਂ ਦੀ ਸੰਗਤ ਕਰਨ ਵਾਲੇ ਫਿਰ ਉਹਨਾਂ ਵਿੱਚ ਉਹੀ ਗੁਣ ਆ ਜਾਂਦੇ ਨੇ ਜਿਹੜੇ ਉਹਨਾਂ ਵਿੱਚ ਹੁੰਦੇ ਹਨ। ਹੁਕਮੀ ਉੱਤਮ ਨੀਚ, ਪਰਮਾਤਮਾ ਦੇ ਹੁਕਮ ਵਿੱਚ ਹੀ ਜੀਵ ਜਿਹੜੇ ਹਨ ਭਲੇ ਵੀ ਹਨ ਤੇ ਉਹਦੇ ਹੁਕਮ ਵਿੱਚ ਨੀਚ ਵੀ ਹਨ, ਮਾੜੇ ਮਾੜੇ ਕਰਮ ਕਰਨ ਵਾਲੇ ਜਿਨ੍ਹਾਂ ਨੂੰ ਨੀਚ ਕਹਿ ਦਿੰਦੇ ਹਨ। ਇੱਕ ਨਹੀਂ ਹਨ, ਬਹੁਤ ਹਨ। ਸਤਿਗੁਰੂ ਨੇ ਬਾਣੀ ਵਿੱਚ ਲਿਖਿਆ ਬਹੁਤ ਹੀ ਹੈ ਨਾ ਨੀਚ। ਜਿਵੇਂ ਤੁਸੀਂ ਜਪੁਜੀ ਸਾਹਿਬ ਦਾ ਪਾਠ ਕਰਦੇ ਹੋ ਨਾ, ਉਹਦੇ ਵਿੱਚ ਲਿਖੀਆਂ ਹੋਈਆਂ ਪੌੜੀਆਂ। ਇੱਕ ਪੌੜੀ ਵਿੱਚ ਚੰਗੇ ਪੁਰਸ਼ਾਂ ਦੀ ਗੱਲ ਕਹੀ ਹੈ, ਅਸੰਖ ਜਪ ਅਸੰਖ ਭਾਉ, ਜਪ ਕਰਨ ਵਾਲੇ ਅਸੰਖ ਹੀ ਹਨ, ਗਿਣਤੀ ਕੋਈ ਨਹੀਂ। ਭਾਉ ਪ੍ਰੇਮ ਕਰਨ ਵਾਲੇ ਵੀ, ਇਹ ਸਾਰੇ ਚੰਗੇ ਗੱਲ ਚੰਗਿਆਂ ਦੀ ਕਹੀ। ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ, ਸਾਰੇ ਚੰਗੇ ਹਨ। ਅਸੰਖ ਦਾਤਾਰ ਅਸੰਖ ਮੋਹਨ ਲਿਵ ਲਾਏ ਤਾਰ ਕੁਦਰਤ ਕਵਣ ਕਹਾਂ ਵਿਚਾਰ ਵਾਰਿਆ ਨਾ ਜਾਵਾਂ ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ। ਇਹ ਤਾਂ ਜਪੁਜੀ ਸਾਹਿਬ ਵਿੱਚ ਕਿੰਨੇ ਚੰਗੇ ਪੁਰਸ਼ਾਂ ਦੀ ਗੱਲ ਕਹੀ। ਐਵੇਂ ਸੁਖਮਨੀ ਸਾਹਿਬ ਵਿੱਚ ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਵਿਵਹਾਰੀ, ਕਈ ਕੋਟ ਭੇ ਤੀਰਥਵਾਸੀ, ਕਈ ਕੋਟ ਬਣ ਭਰਮੇ ਉਦਾਸੀ, ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਤਪੀਸਰ ਹੋਤੇ, ਕਈ ਕੋਟ ਆਤਮ ਧਿਆਨ ਧਾਰੈ, ਕਈ ਕੋਟ ਕਵ ਕਾਵਿ ਵਿਚਾਰੈ, ਕਈ ਕੋਟ ਨਵਤਨ ਨਾਮ ਧਿਆਵੈ, ਨਾਨਕ ਕਰਤੇ ਕਾ ਅੰਤ ਨਾ ਪਾਵੇ। ਸਾਰੇ ਚੰਗੇ ਪੁਰਸ਼।
ਹੁਣ ਇਹਦੇ ਨਾਲ ਨਾਲ ਜਿੱਥੇ ਅਸੰਖ ਜਪ ਕਿਹਾ ਸੀ ਨਾ, ਅਗਲੀ ਪੌੜੀ ਵਿੱਚ ਸਤਿਗੁਰੂ ਕਹਿੰਦੇ ਅਸੰਖ ਮੂਰਖ ਅੰਧ ਘੋਰ। ਅਸੰਖ ਹੀ ਐਸੇ ਨੀਚ ਪੁਰਖ ਹਨ ਜਿਹੜੇ ਮੂਰਖ, ਜਿਨ੍ਹਾਂ ਦੇ ਅੰਦਰ ਬਹੁਤ ਹੀ ਜ਼ਿਆਦਾ ਹਨੇਰਾ ਘੁੱਪ ਹੈ ਅਗਿਆਨਤਾ ਦਾ, ਅੰਧ ਘੋਰ। ਅਸੰਖ ਚੋਰ ਹਰਾਮ ਖੋਰ, ਚੋਰੀਆਂ ਕਰਨ ਵਾਲੇ, ਹਰਾਮ ਦਾ ਖਾਣ ਵਾਲੇ। ਇਹਦੇ ਵਿੱਚ ਸਾਰੀ ਮਾੜਿਆਂ ਦੀ ਗੱਲ ਹੀ ਕਹੀ। ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ। ਪੜ੍ਹੀ ਆਪਾਂ ਰੋਜ਼ ਜਾਂਦੇ ਪਰ ਸਮਝ ਘੱਟ ਆਉਂਦੀ ਏ। ਐਵੇਂ ਹੀ ਸੁਖਮਨੀ ਸਾਹਿਬ ਵਿੱਚ ਜਿੱਥੇ ਉਹ ਕਈ ਕੋਟ ਪੁਜਾਰੀ ਕਿਹਾ ਸੀ, ਉਸ ਤੋਂ ਅਗਲੀ ਪੌੜੀ ਵਿੱਚ ਕਹਿ ਦਿੱਤਾ ਪਦੇ ਵਿੱਚ ਕਈ ਕੋਟ ਭਏ ਅਭਿਮਾਨੀ, ਸਾਰੇ ਮਾੜੇ। ਕਈ ਕੋਟ ਅੰਧ ਗਿਆਨੀ, ਕਈ ਕੋਟ ਕਿਰਪਨ ਕਠੋਰ, ਕਈ ਕੋਟ ਅਭਿਗ ਆਤਮ ਨਿਕੋਰ, ਕਈ ਕੋਟ ਪਰਦਰੂ ਕੋ ਹਿਰੈ, ਕਈ ਕੋਟ ਪਰ ਦੂਖ ਨਾ ਕਰੈ, ਕਈ ਕੋਟ ਮਾਇਆ ਸ਼ਰਮ ਮਾਏ, ਕਈ ਕੋਟ ਪਰਦੇਸ ਭਰਮਾਏ। ਇਹ ਸਾਰੇ ਮਾੜੇ। ਇਹ ਪਰਮਾਤਮਾ ਦੇ ਹੁਕਮ ਵਿੱਚ ਹੀ ਹੈ ਸਾਰੇ, ਕਿਉਂਕਿ ਪਰਮਾਤਮਾ ਨੇ ਹਰ ਇੱਕ ਚੀਜ਼ ਦੇ ਨਾਲ ਵਿਰੋਧੀ ਤੱਤ ਬਣਾਏ ਨੇ। ਜੇ ਦਿਨ ਬਣਾਇਆ ਤਾਂ ਰਾਤ ਵੀ ਬਣਾਈ ਹੈ, ਚੰਗੇ ਬਣਾਏ ਮਾੜੇ ਵੀ ਬਣਾਏ ਹਨ, ਸਾਰੇ ਪਰਮਾਤਮਾ ਦੇ ਹੁਕਮ ਵਿੱਚ ਹੀ ਪੈਦਾ ਹੋਏ ਹਨ। ਹੁਕਮੀ ਉੱਤਮ ਨੀਚ, ਪਰਮਾਤਮਾ ਨੇ ਆਪਣੇ ਹੁਕਮ ਵਿੱਚ ਹੀ ਜਿਹੜੇ ਚੰਗੇ ਪੁਰਸ਼ ਵੀ ਬਣਾਏ ਹਨ ਤੇ ਮਾੜੇ ਪੁਰਸ਼ ਵੀ। ਵੈਸੇ ਸਤਿਗੁਰੂ ਬਾਣੀ ਵਿੱਚ ਕਹਿੰਦੇ ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕਿਛ ਤੇਰਾ ਭਾਣਾ। ਕੋਈ ਸਿਆਣਾ ਨਹੀਂ, ਕੋਈ ਮੂਰਖ ਨਹੀਂ, ਸਾਰਾ ਉਹਦਾ ਹੁਕਮ ਹੀ ਵਰਤਦਾ, ਪਰ ਵਰਤਦਾ ਬੰਦਿਆਂ ਦੇ ਕਰਮਾਂ ਅਨੁਸਾਰ ਹੀ ਹੈ। ਇਹਦਾ ਭਾਵ ਹੋਰ ਵੀ ਨਿਕਲਦਾ ਹੈ। ਹੁਕਮੀ ਉੱਤਮ ਨੀਚ, ਪਰਮਾਤਮਾ ਦੇ ਹੁਕਮ ਵਿੱਚ ਕਈ ਵਾਰੀ ਜਿਹੜੇ ਉੱਤਮ ਪੁਰਸ਼ ਹਨ ਚੰਗੇ, ਉਹਨਾਂ ਨੂੰ ਨੀਚਾਂ ਵਿੱਚ ਵੀ ਸੁੱਟ ਦਿੰਦਾ, ਨੀਵੇਂ ਕਰਮ ਵੀ ਉਹਨਾਂ ਤੋਂ ਕਰਾ ਦਿੰਦਾ, ਭੈੜੇ ਕਰਮ ਵੀ ਕਰਾ ਦਿੰਦਾ। ਕਈ ਵਾਰੀ ਜਿਹੜੇ ਬੜੇ ਮਾੜੇ ਹੁੰਦੇ ਹਨ ਉਹਨਾਂ ਨੀਚਾਂ ਨੂੰ ਉੱਚੇ ਵੀ ਲੈ ਆਉਂਦਾ। ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਉਹ ਚੌ ਕੁੰਟ ਮਾਨੇ। ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ, ਕਈ ਵਾਰੀ ਖਿਨ ਮੈਂ ਨੀਚ ਕੀਟ ਕੋ ਰਾਜ। ਪਾਰ ਬ੍ਰਹਮ ਗਰੀਬ ਦੀ ਕਿਰਪਾ ਹੈ, ਉਹਦੇ ਹੁਕਮ ਵਿੱਚ ਹੀ, ਕਿਉਂਕਿ ਗਰੀਬਾਂ ਨੂੰ ਨਿਵਾਜਣ ਵਾਲਾ ਵੀ ਉਹ ਹੈ। ਕਈ ਉੱਤਮ ਪੁਰਸ਼ਾਂ ਨੂੰ ਹੀ ਕਈ ਵਾਰੀ ਉਹਨਾਂ ਤੋਂ ਨੀਚ ਕਰਮ ਕਰਾ ਦਿੰਦਾ ਹੈ।
ਤੇ ਕਈ ਵਾਰੀ ਨੀਚਾਂ ਨੂੰ ਵੀ ਉੱਤਮ ਬਣਾ ਦਿੰਦਾ ਹੈ, ਉਹਦੇ ਹੁਕਮ ਵਿੱਚ ਹੀ ਹੈ ਸਾਰੀ ਸ੍ਰਿਸ਼ਟੀ। ਸਤਿਗੁਰ ਕਹਿੰਦੇ ਹੁਕਮ ਨੂੰ ਸਮਝਣਾ ਬੜਾ ਕਠਿਨ ਹੈ। ਹੁਣ ਕਈ ਵਾਰੀ ਆਪਾਂ ਆਪਣੇ ਮਤਲਬ ਲਈ ਨਾ, ਜੋ ਕੋਈ ਬਚਣਾ ਹੁੰਦਾ ਤਾਂ ਕਹਿਣ ਲੱਗ ਜਾਂਦੇ ਵੀ ਇਹ ਤਾਂ ਉਹਦੇ ਹੁਕਮ ਵਿੱਚ ਹੀ ਹੈ, ਇਹ ਤਾਂ ਉਹਦੇ ਹੁਕਮ ਵਿੱਚ ਹੀ ਹੈ। ਜਿਵੇਂ ਕੋਈ ਮਾਈ ਜਿਹੜੀ ਨਾ ਮਹਾਂਪੁਰਸ਼ਾਂ ਕੋਲ ਆਪਣੇ ਬੱਚੇ ਨੂੰ ਲੈ ਆਈ ਤੇ ਕਹਿਣ ਲੱਗੀ, ਮਹਾਰਾਜ, ਮੱਥਾ ਟਿਕਾਇਆ ਤੇ ਕਹਿਣ ਲੱਗੀ, ਮਹਾਰਾਜ ਇਹਨੂੰ ਸਮਝਾਓ, ਇਹ ਭੈੜੀ ਸੰਗਤ ਵਿੱਚ ਪੈ ਗਿਆ ਤੇ ਮਹਾਰਾਜ ਕੋਈ ਇਹਦੇ ਤੇ ਕਿਰਪਾ ਕਰੋ, ਇਹਨੂੰ ਬੁੱਧੀ ਦਿਓ, ਗੰਦੀ ਸੰਗਤ ਵਿੱਚ ਪੈ ਗਿਆ, ਚੋਰੀਆਂ ਕਰਨ ਲੱਗ ਗਿਆ। ਤੇ ਮਹਾਂਪੁਰਸ਼ਾਂ ਨੇ ਉਹਨੂੰ ਸਮਝਾਉਣ ਦਾ ਯਤਨ ਕੀਤਾ। ਕਹਿਣ ਲੱਗੇ ਵੀ ਚੋਰੀ ਕਰਨੀ ਮਾੜੀ ਹੈ, ਕਿਸੇ ਦਾ ਹਰਾਮ ਦਾ ਪੈਸਾ ਖਾਣਾ ਮਾੜਾ ਹੈ, ਇਸ ਕਰਕੇ ਦਸਾਂ ਨਹੁੰਆਂ ਦੀ ਕਿਰਤ ਕਰਿਆ ਕਰ, ਫਿਰ ਤੈਨੂੰ ਵੀ ਲਾਭ ਮਿਲੇਗਾ ਤੇ ਸੁੱਖ ਮਿਲੇਗਾ। ਬੜਾ ਸਮਝਾਇਆ, ਪਰ ਅੱਗੋਂ ਉਹਨੇ ਜਵਾਬ ਪਤਾ ਕੀ ਦਿੱਤਾ, ਮਹਾਰਾਜ ਤੁਸੀਂ ਆਪ ਤਾਂ ਕਹਿੰਦੇ ਹੋ ਸਭ ਕੁਛ ਉਹਦੇ ਹੁਕਮ ਵਿੱਚ ਹੀ ਹੈ, ਫਿਰ ਮਹਾਰਾਜ ਚੋਰੀ ਵੀ ਤਾਂ ਉਹਦੇ ਹੁਕਮ ਵਿੱਚ ਹੀ ਕਰਦੇ ਆ। ਆਮ ਆਪਾਂ ਇਹ ਕਹਿ ਹੀ ਦਿੰਦੇ ਹਾਂ, ਆਮ ਜਿਹੜਾ ਕੋਈ ਮਤਲਬ ਦੀ ਗੱਲ ਹੁੰਦੀ ਆ ਆਪਾਂ ਉਦੋਂ ਇਹ ਗੱਲ ਕਹਿੰਦੇ ਹਾਂ। ਜਿਵੇਂ ਕਿਸੇ ਸ਼ਰਾਬੀ ਨੂੰ ਕਹੀ ਵੀ ਸ਼ਰਾਬ ਪੀਣੀ ਛੱਡ ਦੇ, ਉਹ ਕਹਿੰਦਾ ਲੈ ਮਹਾਰਾਜ ਇਹਦਾ ਜਿਹੜੀ ਲਿਖੀ ਉਹ ਤਾਂ ਪੀਣੀ ਹੈ, ਸ਼ਰਾਬ ਤਾਂ ਜਿੰਨੀ ਸਾਡੇ ਭਾਗਾਂ 'ਚ ਲਿਖੀ ਹੈ, ਜਿੰਨਾ ਉਹਦਾ ਹੁਕਮ ਹੈ ਉਹ ਤਾਂ ਪੀਣੀ ਹੈ। ਪਰ ਜਦੋਂ ਗੁਰਦੇ ਖਰਾਬ ਹੋ ਜਾਂਦੇ ਨੇ, ਛਾਤੀ ਫੇਫੜੇ ਗਲ ਜਾਂਦੇ ਨੇ, ਉਦੋਂ ਡਾਕਟਰ ਮਨਾ ਕਰਦੇ ਨੇ, ਕਹਿੰਦਾ ਹੁਣ ਨਹੀਂ ਪੀਂਦਾ ਜੀ। ਇਹ ਹੁਣ ਕਿਉਂ ਨਹੀਂ ਕਹਿੰਦਾ? ਉਹਦੇ ਹੁਕਮ ਵਿੱਚ ਹੀ ਹੈ, ਬਿਮਾਰੀ ਲੱਗ ਗਈ ਉਹਦੇ ਹੁਕਮ ਵਿੱਚ ਹੀ ਲੱਗੀ, ਫਿਰ ਉਦੋਂ ਵੀ ਕਹਿ। ਮਹਾਂਪੁਰਸ਼ਾਂ ਨੇ ਉਹਨੂੰ ਸਮਝਾਇਆ ਵੀ ਚੋਰੀ ਕਰਨੀ ਮਾੜੀ ਹੈ। ਅੱਗੋਂ ਕਹਿੰਦਾ ਮਹਾਰਾਜ ਇਹ ਵੀ ਤਾਂ ਸਭ ਉਹਦੇ ਹੁਕਮ ਵਿੱਚ ਹੀ ਹੈ, ਚੋਰੀਆਂ ਜੇ ਅਸੀਂ ਕਰਦੇ ਹਾਂ ਤਾਂ ਉਹਦੇ ਹੁਕਮ ਵਿੱਚ ਹੀ ਕਰਦੇ ਹਾਂ। ਮਹਾਂਪੁਰਸ਼ ਚੁੱਪ ਕਰ ਗਏ, ਕਿਉਂਕਿ ਮੂਰਖ ਬੰਦੇ ਨਾਲ ਲੁਝਣਾ ਮਾੜਾ ਹੀ ਗੱਲ ਹੁੰਦੀ ਹੈ, ਮੂਰਖ ਹੈ ਨਾਲ ਨਾ ਲੁਝੀਏ, ਮੰਦਾ ਕਿਸੇ ਨਾ ਆਖੀਏ, ਪੜ੍ਹ ਅੱਖਰ ਇਹੋ ਬੁਝੀਏ। ਜਿਹੜਾ ਬੰਦਾ ਮੂਰਖ ਹੋਵੇ ਨਾ, ਉਹਦੇ ਨਾਲ ਬੋਲਣਾ, ਜਿਹਨੂੰ ਪਤਾ ਹੈ ਅਧਿਕਾਰੀ ਨਹੀਂ, ਇਹਨੇ ਮੰਨਣਾ ਹੀ ਨਹੀਂ, ਉੱਥੇ ਬੋਲੋ ਹੀ ਨਾ, ਚੁੱਪ ਰਹੋ। ਬਸ ਸਤਿਗੁਰੂ ਨੇ ਸਮਝਾਇਆ, ਮਹਾਂਪੁਰਸ਼ ਬੋਲੇ ਨਹੀਂ ਫਿਰ। ਤੇ ਉਹਨੇ ਇਹ ਗੱਲ ਕਹਿ ਦਿੱਤੀ ਹੈ ਹੀ ਹੁਕਮ ਵਿੱਚ, ਹੁਕਮ ਨੂੰ ਸਮਝ ਨਹੀਂ ਆਣੀ, ਤਾਂ ਹੀ ਤਾਂ ਕਹਿੰਦੇ ਹੁਕਮ ਦੀ ਸਮਝ ਜਿਹੜੀ ਹੈ ਉਹ ਕਿਸੇ ਨੂੰ ਆਉਂਦੀ ਹੈ। ਹੁਕਮ ਹੈ ਕੀ?
ਕੁਛ ਦਿਨ ਬਤੀਤ ਹੋਏ, ਉਹਨੇ ਚੋਰੀ ਕੀਤੀ ਤੇ ਪੁਲਿਸ ਵਾਲਿਆਂ ਨੇ ਚੌਂਕ ਵਿੱਚ ਉਹਨੂੰ ਫੜ ਲਿਆ ਤੇ ਚੌਂਕ ਵਿੱਚ ਹੀ ਢਾਹ ਲਿਆ। ਜਿਉਂ ਡੰਡੇ ਤੇ ਡੰਡੇ ਮਾਰਨ ਲੱਗੇ ਹੁੰਦੇ। ਉਹ ਦੇਵ ਨੇਤ ਨਾਲ ਕੁਦਰਤੀ ਮਹਾਂਪੁਰਸ਼ ਵੀ ਲੰਘ ਰਹੇ ਸਨ ਤੇ ਉੱਚੀ ਉੱਚੀ ਹੱਥ ਕਰਕੇ ਕਹਿੰਦਾ, ਮਹਾਰਾਜ ਬਚਾਓ, ਬਚਾਓ, ਬਚਾਓ। ਮਹਾਂਪੁਰਸ਼ ਆ ਗਏ ਨੇੜੇ, ਕਹਿਣ ਲੱਗੇ ਕੀ ਗੱਲ? ਕਹਿੰਦੇ ਮਹਾਰਾਜ ਬਚਾਓ। ਉਹ ਪੁਲਿਸ ਵਾਲੇ ਕਹਿਣ ਲੱਗੇ ਕਿ ਇਹਨੇ ਚੋਰੀ ਕੀਤੀ ਹੈ। ਤੇ ਮਹਾਂਪੁਰਸ਼ ਕਹਿਣ ਲੱਗੇ ਕਿਉਂ ਭਾਈ, ਉਸ ਦਿਨ ਵਾਲੀ ਗੱਲ ਯਾਦ ਕਰ, ਉਹ ਗੱਲ ਯਾਦ ਕਰਨਾ ਜਿਹੜੀ ਤੂੰ ਸਾਨੂੰ ਕਹਿੰਦਾ ਸੀ ਇਹ ਮਹਾਰਾਜ ਚੋਰੀ ਤਾਂ ਉਹਦੇ ਹੁਕਮ ਵਿੱਚ ਹੀ ਕਰਦੇ ਆ, ਹੁਣ ਤੇ ਹੁਣ ਹੁਕਮ ਨੂੰ ਮੰਨ ਲੈਣਾ, ਇਹ ਜਿਹੜੀ ਮਾਰ ਪੈ ਰਹੀ ਹੈ ਉਹਦੇ ਹੁਕਮ ਵਿੱਚ ਹੀ ਪੈ ਰਹੀ ਹੈ, ਹੁਣ ਕਿਉਂ ਡਰਦਾ, ਹੁਣ ਕਿਉਂ ਕਹਿੰਦਾ ਬਚਾਓ? ਹੁਣ ਜਿਹੜੀ ਤੇਰੀ ਮਾਰ ਪੈ ਰਹੀ ਨਾ, ਇਹਨੂੰ ਵੀ ਹੁਕਮ ਮੰਨ ਕੇ ਮੰਨ ਲੈ, ਫਿਰ ਆਪੇ ਤੇਰਾ ਭਲਾ ਹੋ ਜਾਊ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ। ਜਦੋਂ ਤੱਕ ਕੋਈ ਅਸੀਂ ਮਾੜਾ ਕੰਮ ਕਰਦੇ ਹਾਂ ਉਦੋਂ ਤੱਕ ਕਹਿ ਦਿੰਦੇ ਹਾਂ ਇਹ ਉਹਦੇ ਹੁਕਮ ਵਿੱਚ ਹੀ ਹੋਇਆ, ਪਰ ਜੇ ਅਸੀਂ ਚੰਗਾ ਕੰਮ ਸਾਡੇ ਤੋਂ ਕੋਈ ਹੁੰਦਾ ਉਦੋਂ ਨਹੀਂ ਮੰਨਦੇ। ਉਦੋਂ ਕੀ ਕਹਿੰਦੇ, ਮੈਂ ਕੀਤਾ, ਮੈਂ ਕਰਾਂਗਾ, ਉਦੋਂ ਨਹੀਂ ਕਹਿੰਦੇ। ਸ਼ਰਾਬ ਪੀਣੀ ਹੈ, ਪੀ ਜਾਂਦੇ ਨੇ, ਕਹਿੰਦੇ ਨੇ ਹੁਕਮ ਵਿੱਚ ਹੀ ਹੈ, ਜੋ ਪ੍ਰਮਾਤਮਾ ਨੇ ਲਿਖਿਆ ਉਹੀ ਖਾਣਾ ਪੀਣਾ। ਪਰ ਜਿਸ ਦਿਨ ਗੁਰਦੇ ਖਰਾਬ ਹੋ ਜਾਂਦੇ ਨੇ, ਫਿਰ ਦੁੱਖ ਭੋਗਦੇ ਨੇ, ਫਿਰ ਕਹਿੰਦੇ ਓਹੋ ਸਾਡੇ ਤੇ ਰੱਬ ਨੇ ਬੜਾ ਕਹਿਰ ਵਰਤਾ ਦਿੱਤਾ, ਨਾ ਦਿਨੇ ਚੈਨ ਹੈ ਨਾ ਰਾਤ ਨੂੰ ਚੈਨ, ਖੋਂ ਖੋਂ ਕਰੀ ਜਾਂਦਾ, ਫੇਫੜੇ ਖਰਾਬ ਹੋ ਗਏ। ਫਿਰ ਪਤਾ ਫਿਰ ਰੱਬ ਨੂੰ ਕੋਸਦੇ ਨੇ, ਫਿਰ ਨਹੀਂ ਕਹਿੰਦੇ ਰੱਬ ਦੇ ਹੁਕਮ ਵਿੱਚ, ਫਿਰ ਕਹਿੰਦੇ ਰੱਬ ਨੇ ਸਾਡੇ ਨਾਲ ਬੜਾ ਮਾੜਾ ਕੰਮ ਕੀਤਾ। ਫਿਰ ਉਹਨੂੰ ਮਾੜਾ ਕਹਿਣ ਲੱਗ ਜਾਂਦੇ, ਉਦੋਂ ਹੁਕਮ ਨਹੀਂ ਮੰਨਦੇ। ਹੁਕਮ ਨੂੰ ਸਮਝਣਾ ਔਖਾ ਹੈ। ਹੁਕਮੀ ਉੱਤਮ ਨੀਚ ਹੈ, ਸਾਰਾ ਕੁਛ ਉਹਦੇ ਹੁਕਮ ਵਿੱਚ, ਪਰ ਹੁਕਮ ਮੰਨੇ ਨਾ ਬੰਦਾ, ਆਪਣੇ ਤੇ ਲਵੇ ਹੀ ਨਾ ਗੱਲ। ਜੇ ਚੰਗਾ ਕੰਮ ਹੋ ਗਿਆ ਤਾਂ ਵੀ ਉਹਦੀ ਕਿਰਪਾ ਨਾਲ ਹੋਇਆ, ਉਹਨੇ ਕਰਵਾਇਆ, ਫਿਰ ਨਾ ਕਹੇ ਮੈਂ ਕੀਤਾ। ਮਾੜਾ ਵੀ ਉਹਦੇ ਤੇ ਛੱਡ ਦੇਵੇ ਨਾ, ਸਾਰਾ ਕਰਵਾਇਆ ਹੀ ਉਹਨੇ, ਮੈਂ ਤਾਂ ਕੁਛ ਕਰਨ ਵਾਲਾ ਨਹੀਂ। ਚੰਗੇ ਵੇਲੇ ਕਿਉਂ ਕਹਿੰਦਾ ਮੈਂ ਕੀਤਾ? ਸਾਰਾ ਕੁਛ ਉਹਦੇ ਤੇ ਛੱਡ ਦੇ, ਜੋ ਕੁਛ ਕਰਾਇਆ ਉਹਨੇ ਕਰਾਇਆ। ਜੋ ਤਿਸ ਭਾਣਾ ਸੋਈ ਹੁਆ, ਅਵਰ ਨਾ ਕਰਨੇ ਵਾਲਾ ਦੂਆ। ਫਿਰ ਕਹੋ ਨਾ ਇਹ ਸਾਰਾ ਕੁਛ ਉਹੀ ਕਰਨ ਕਰਾਵਣ ਹਾਰ ਸੁਆਮੀ। ਮਾਨਕ ਕੈ ਕਿਛ ਨਾਹੀ ਹਾਥ, ਮੇਰੇ ਤਾਂ ਕੁਛ ਵਿੱਚ ਹੱਥ ਨਹੀਂ, ਮੇਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ। ਜਿਹੜੇ ਹੁਕਮੀ ਬੰਦੇ ਹੁੰਦੇ ਨੇ ਉਹ ਕਹਿੰਦੇ ਨੇ ਇਹ ਗੱਲ, ਮੇਰਾ ਕੀਤਾ ਤਾਂ ਕੁਛ ਨਹੀਂ ਹੋਣਾ।
ਮੈਂ ਨਾਹੀ ਕਛ ਹੋ ਨਹੀਂ ਕਿਛ ਹੋਏ ਕਛ ਆਹੇ ਨਾ ਮੋਰਾ। ਉਹ ਇਹ ਕਹਿੰਦੇ ਨੇ ਜਿਹੜੇ ਹੁਕਮੀ ਬੰਦੇ, ਜਿਵੇਂ ਕਬੀਰ ਜੀ ਨੇ ਕਿਹਾ, ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਜੋ ਕਿਛ ਕੀਆ ਸੋ ਹਰ ਕੀਆ ਭਇਓ ਕਬੀਰ ਕਬੀਰ। ਮੈਂ ਤਾਂ ਕੀਤਾ ਹੀ ਨਹੀਂ ਕੁਛ। ਵਾਹ ਵਾਹ ਕਬੀਰ ਜੀ ਦੀ ਹੋਈ ਜਾਂਦੀ, ਆਪ ਪਰਮੇਸ਼ਰ ਨੇ ਕਰ ਦਿੱਤਾ, ਬ੍ਰਹਮ ਭੋਜ ਕੀਤਾ, ਨਾਲੇ ਮੋਹਰਾਂ ਦੇ ਦਿੱਤੀਆਂ ਪੰਡਤਾਂ ਨੂੰ, ਬੜਾ ਕੁਛ ਬਸਤਰ ਆਦਿ ਕੋਈ ਦੇ ਦਿੱਤੇ। ਲੋਕੀ ਧੰਨ ਕਬੀਰ ਧੰਨ ਕਬੀਰ ਕਹੀ ਜਾਂਦੇ ਨੇ। ਕਬੀਰ ਕਹਿੰਦਾ ਮੈਂ ਤਾਂ ਕੁਛ ਕੀਤਾ ਹੀ ਨਹੀਂ, ਕੀਤਾ ਹੀ ਉਹਨੇ ਹੈ ਸਾਰਾ ਕੁਛ, ਮੈਂ ਤਾਂ ਕੁਛ ਨਹੀਂ ਕੀਤਾ। ਨਾ ਹਮ ਕੀਆ, ਨਾ ਮੈਂ ਕੀਤਾ ਨਾ ਕਰਾਂਗਾ, ਅੱਗੇ ਵੀ ਕੁਛ ਨਹੀਂ ਮੇਰੇ ਤੋਂ ਹੋਇਆ, ਨਾ ਹੁਣ ਮੈਂ ਕਰਨਾ, ਨਾ ਮੈਂ ਕੀਤਾ। ਹੁਣ ਹੁਕਮੀ ਬਣਨਾ ਹੀ ਬੰਦਾ ਬੜਾ ਔਖਾ ਹੈ, ਬੜਾ ਔਖਾ ਹੈ। ਕਈ ਵਾਰੀ ਉਹਦੇ ਹੁਕਮ ਵਿੱਚ ਹੀ ਜਿਹੜੇ ਨੀਚ ਪੁਰਖ ਉੱਤਮ ਬਣ ਜਾਂਦੇ ਨੇ, ਉੱਤਮ ਨੀਚ ਬਣ ਜਾਂਦੇ ਨੇ। ਛੋਟੀ ਜਿਹੀ ਗਾਥਾ ਕਹਿ ਕੇ ਆਪਾਂ ਸਮਾਪਤੀ ਕਰ ਦੇਣੀ ਹੈ, ਬੜੀ ਲੰਬੀ ਕਥਾ ਹੈ। ਇੱਥੇ ਹੀ ਆਪਾਂ ਆਪਾਂ ਨੂੰ ਇੱਕ ਅੱਧਾ ਦਿਨ ਹੋਰ ਲੱਗ ਜਾਣਾ ਇੰਨੀ ਕੋਈ ਗੱਲ ਤੇ, ਫਿਰ ਆਪਣੇ ਅੰਦਰ ਵਸੇਗੀ ਥੋੜ੍ਹੀ ਜਿਹੀ। ਜਿਵੇਂ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕੋਲ ਉਹਨਾਂ ਦੇ ਲੰਗਰਾਂ ਵਿੱਚ ਨਾ ਇੱਕ ਬਣਾਉਟੀ ਜਿਹਾ ਸਿੱਖ ਬਣ ਕੇ ਆ ਗਿਆ, ਕੱਪੜੇ ਪਾ ਕੇ ਸਿੱਖਾਂ ਵਾਲੇ ਉੱਪਰ ਦਸਤਾਰ ਬੰਨ੍ਹ ਲਈ ਤੇ ਲੰਗਰ ਵਿੱਚ ਆ ਕੇ ਬੈਠ ਗਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਵੀ ਇੱਥੇ ਖੀਰ ਮਿਲਦੀ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਦਰ ਤੇ ਘਿਓ ਵਾਲੀ ਖੀਰ ਬਣਦੀ ਸੀ। ਉਹ ਹਮੇਸ਼ਾ ਲੰਗਰ ਵਿੱਚ ਜਦੋਂ ਲੰਗਰ ਵਰਤਿਆ ਕਰੇ ਆ ਕੇ ਬਹਿ ਜਾਇਆ ਕਰੇ, ਖੀਰ ਖਾਇਆ ਕਰੇ, ਭਰ ਭਰ ਕੇ ਪਰਾਤ, ਭਰ ਭਰ ਕੇ ਥਾਲ ਲੈ ਲਿਆ ਕਰੇ, ਖਾਈ ਜਾਇਆ ਕਰੇ, ਖਾ ਕੇ ਸੌਂ ਜਾਇਆ ਕਰੇ। ਜਦੋਂ ਲੰਗਰ ਹੋਵੇ ਖੀਰ ਖਾ ਲਵੇ, ਸੌਂ ਜਾਏ, ਖੀਰ ਖਾ ਲਵੇ, ਸੌਂ। ਥੋੜ੍ਹੇ ਦਿਨ ਹੋਏ ਸਿੱਖਾਂ ਨੇ ਕਿਹਾ, ਭਾਈ ਸਿੱਖਾ ਤੂੰ ਇੱਥੇ ਰਹਿਣਾ ਹੈ, ਗੁਰੂ ਦੇ ਲੰਗਰਾਂ ਵਿੱਚੋਂ ਪ੍ਰਸ਼ਾਦਾ ਛਕਦਾ, ਖੀਰ ਖਾਣਾ, ਸੇਵਾ ਵੀ ਕਰਿਆ ਕਰ। ਬਾਬਾ ਬੁੱਢਾ ਜੀ ਨੇ ਵੀ ਕਿਹਾ, ਭਾਈ ਸਿੱਖਾ ਕੋਈ ਸੇਵਾ ਕਰਿਆ। ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਜੀ ਮੈਂ ਤਾਂ ਕਿਸੇ ਦੀ ਗੱਲ ਨਹੀਂ ਮੰਨਦਾ, ਮੈਂ ਕਿਸੇ ਨੂੰ, ਤੁਸੀਂ ਕਿੱਥੋਂ ਆ ਗਏ, ਗਵਾਰ ਦੇ ਜੱਟ ਆ ਗਏ ਤੁਸੀਂ ਮੈਨੂੰ ਕਹਿਣ ਵਾਲੇ, ਮੈਂ ਕਿਉਂ, ਮੈਂ ਨਹੀਂ ਕਿਸੇ ਦੀ ਗੱਲ ਮੰਨਦਾ, ਮੈਂ ਤਾਂ ਸਿਰਫ ਗੁਰੂ ਸਾਹਿਬ ਦਾ ਹੁਕਮ ਮੰਨਦਾ, ਮੈਂ ਗੁਰੂ ਅੰਗਦ ਦੇਵ ਜੀ ਦਾ ਹੁਕਮ ਮੰਨਦਾ। ਜਦੋਂ ਮੈਨੂੰ ਕਹਿਣਗੇ, ਜੋ ਕਹਿਣਗੇ ਸੇਵਾ ਕਹਿਣਗੇ ਮੈਂ ਕਰਾਂਗਾ।
ਛੇ ਮਹੀਨੇ ਇਸੇ ਤਰ੍ਹਾਂ ਹੀ ਉਹ ਸਤਿਗੁਰ ਦੇ ਦਰ ਤੇ ਖੀਰ ਖਾਂਦਾ ਰਿਹਾ। ਚੰਗਾ ਮੋਟਾ ਤਾਜ਼ਾ ਹੋ ਗਿਆ, ਖਾਵੇ ਸੌਂ ਜਾਵੇ, ਕੋਈ ਸੇਵਾ ਨਾ ਕਰੇ। ਇੱਕ ਦਿਨ ਕੁਦਰਤੀ ਸਤਿਗੁਰੂ ਜੀ ਨੇ ਆਪਣਾ ਆਸਣ ਲੰਗਰ ਵਿੱਚ ਹੀ, ਜਿੱਥੇ ਲੰਗਰ ਸੀ ਨਾ, ਉੱਥੇ ਹੀ ਲਵਾ ਲਿਆ ਵੀ ਅੱਜ ਉੱਥੇ ਹੀ ਲੰਗਰ ਛਕਾਂਗੇ। ਤੇ ਸਤਿਗੁਰੂ ਜੀ ਉੱਥੇ ਬੈਠੇ ਸਨ ਤੇ ਜਦੋਂ ਰੋਲਾ ਜਿਹਾ ਪਿਆ ਨਾ, ਸਤਿਨਾਮ ਵਾਹਿਗੁਰੂ ਦਾ ਜਾਪ ਹੋਇਆ ਤੇ ਰੋਲਾ ਪੈਣ ਲੱਗ ਗਿਆ ਵੀ ਉੱਠਿਆ ਫਟਾਫਟ ਭੱਜ ਕੇ ਲੰਗਰ ਵਿੱਚ ਜਾਣ ਲੱਗਾ, ਬੈਠਣ ਲੱਗਾ ਤੇ ਇਹਨੂੰ ਸਤਿਗੁਰੂ ਨਜ਼ਰ ਆ ਗਏ। ਤੇ ਅੱਖਾਂ ਮਲਦਾ ਮਲਦਾ ਵੀ ਸਤਿਗੁਰੂ ਬੈਠੇ ਹਨ, ਸ਼ਰਮ ਦਾ ਮਾਰਾ ਇਹ ਜਾ ਕੇ ਸਤਿਗੁਰੂ ਦੇ ਨਮਸਕਾਰ ਕੀਤੀ, ਮੱਥਾ ਟੇਕਿਆ। ਸਤਿਗੁਰੂ ਨੇ ਮੁਖੀ ਸਿੱਖਾਂ ਨੂੰ ਜਿਹੜੇ ਕੋਲ ਖੜੇ ਸਨ ਉਹਨਾਂ ਨੂੰ ਪੁੱਛਿਆ ਵੀ ਇਹ ਕੌਣ ਹੈ? ਕਹਿਣ ਲੱਗੇ ਜੀ ਮਹਾਰਾਜ ਇਹ ਵੀ ਇੱਥੇ ਛੇ ਮਹੀਨੇ ਮਹੀਨੇ ਹੋ ਗਿਆ ਆਇਆ ਹੋਇਆ, ਇਹ ਖੀਰ ਖਾਣਾ ਸਿੱਖ ਹੈ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ, ਖੀਰ ਖਾਣਾ, ਇਹ ਖੀਰ ਖਾਂਦਾ ਸੌਂ ਜਾਂਦਾ, ਇਹਨੂੰ ਛੇ ਮਹੀਨੇ ਹੋ ਗਏ ਨੇ ਇੱਥੇ ਆਏ ਨੂੰ, ਪਰ ਇਹ ਸੇਵਾ ਕੋਈ ਨਹੀਂ ਕਰਦਾ। ਬਾਬਾ ਬੁੱਢਾ ਜੀ ਨੇ ਵੀ ਕਿਹਾ, ਸਿੱਖਾਂ ਨੇ ਵੀ, ਸੰਗਤਾਂ ਨੇ ਵੀ, ਪਰ ਮੰਨਦਾ ਨਹੀਂ। ਇਹ ਕਹਿੰਦਾ ਵੀ ਮਹਾਰਾਜ ਇਹ ਮੈਂ ਤਾਂ ਇੱਕੋ ਗੱਲ ਇੱਕੋ ਹੁਕਮ ਸਤਿਗੁਰ ਜੀ ਦਾ ਮੰਨਦਾ, ਜਦੋਂ ਮੈਨੂੰ ਸਤਿਗੁਰ ਕਹਿਣਗੇ, ਜੋ ਕਹਿਣਗੇ ਮੈਂ ਉਹਨਾਂ ਦਾ ਹੁਕਮ ਮੰਨਾਂਗਾ। ਸਤਿਗੁਰ ਕਹਿਣ ਲੱਗੇ ਅੱਛਾ। ਸਤਿਗੁਰ ਕਹਿਣ ਲੱਗੇ ਭਾਈ ਦੱਸ ਫਿਰ ਤੂੰ ਸੇ ਹੁਕਮ ਮੰਨੇਗਾ? ਕਹਿੰਦਾ ਜੀ ਹਾਂ, ਮੈਂ ਤੁਹਾਡਾ ਹੁਕਮ ਮੰਨਾਂਗਾ। ਕਹਿਣ ਲੱਗੇ ਹੁਣ ਤੂੰ ਕੀ ਹੁਕਮ ਮੰਨੇਗਾ, ਤੈਨੂੰ ਕੀ ਕਹੀਏ, ਤੇਰਾ ਭਲਾ ਕਿਵੇਂ? ਕਹਿਣ ਲੱਗਾ ਮਹਾਰਾਜ ਹੱਥ ਜੋੜ ਕੇ ਮੇਰਾ ਭਲਾ ਕਰੋ। ਸਤਿਗੁਰੂ ਕਹਿਣ ਲੱਗੇ ਤੇਰਾ ਕੀ ਭਲਾ ਕਰੀਏ, ਅੱਠ ਪਹਿਰ ਤੇਰੇ ਸਾਰੇ ਬਾਕੀ ਰਹਿੰਦੇ ਹਨ, ਭਾਵ ਇੱਕ ਦਿਨ ਹੀ ਤੇਰਾ ਬਾਕੀ ਹੈ, ਅੱਠਾਂ ਅੱਠਾਂ ਚਾਰ ਪਹਿਰ ਦਿਨ ਦੇ ਹੁੰਦੇ ਹਨ, ਚਾਰ ਪਹਿਰ ਰਾਤ ਦੇ, ਅੱਠ ਪਹਿਰ ਤੇਰੇ ਬਾਕੀ ਹਨ ਤੇ ਅੱਠਾਂ ਪਹਿਰਾਂ ਬਾਅਦ ਤੂੰ ਚਾਲੇ ਪਾ ਦੇਣੇ ਨੇ, ਇੱਥੋਂ ਚਲੇ ਜਾਣਾ ਪਰਲੋਕ ਵਿੱਚ। ਘਬਰਾ ਗਿਆ ਬੜਾ। ਸਤਿਗੁਰੂ ਕਹਿਣ ਲੱਗੇ ਹੁਣ ਤੇਰਾ ਕੀ ਭਲਾ ਕਰੀਏ, ਅੱਠ ਪਹਿਰ ਬਾਕੀ ਹਨ, ਭਲਾ ਤੂੰ ਪਹਿਲਾਂ ਆਂਦਾ ਸਾਡੇ ਕੋਲ ਤੇ ਕੋਈ ਸੰਗਤ ਕਰਦਾ, ਤੇਰਾ ਭਲਾ ਹੋ ਜਾਣਾ ਸੀ, ਹੁਣ ਤੇਰਾ ਕੀ ਭਲਾ ਕਰੀਏ? ਕਹਿਣ ਲੱਗਾ ਨਹੀਂ ਮਹਾਰਾਜ ਕਰੋ ਭਲਾ। ਸਤਿਗੁਰੂ ਕਹਿਣ ਲੱਗੇ ਚੰਗਾ ਫਿਰ ਬਚਨ ਮੰਨੇਗਾ? ਕਹਿੰਦਾ ਜੀ ਹਾਂਜੀ। ਕਹਿਣ ਲੱਗੇ ਜਾ ਫਿਰ ਬਾਹਰ ਜੰਗਲ ਵਿੱਚ ਚਲੇ ਜਾ ਤੇ ਚਿਖਾ ਬਣਾ ਕੇ ਅੱਗ ਵਿੱਚ ਸੜ ਮਰ, ਮਰ ਜਾ ਅੱਗ ਲਾ ਕੇ, ਤੇਰਾ ਭਲਾ ਹੋ ਜਾਏਗਾ। ਬੜਾ ਘਬਰਾ ਗਿਆ, ਕਹਿਣ ਲੱਗਾ ਚੰਗਾ ਵੀ ਮੈਨੂੰ ਫਸਾ ਦਿੱਤਾ ਸਿੱਖਾਂ ਨੇ।
ਕਹਿੰਦਾ ਸੀ ਮੈਂ ਬਚਨ ਮੰਨਾਂਗਾ। ਚਲਾ ਤਾਂ ਗਿਆ ਉੱਥੋਂ, ਜੰਗਲ ਵਿੱਚ ਗਿਆ, ਲੱਕੜਾਂ ਵੀ ਇਕੱਠੀਆਂ ਕਰ ਲਈਆਂ, ਅੱਗ ਵੀ ਲਾ ਲਈ, ਹੁਣ ਉੱਥੇ ਗੇੜੇ ਕੱਢੀ ਜਾਂਦਾ। ਕੁਦਰਤੀ ਇੱਕ ਚੋਰ ਜਿਹਨੇ ਰਾਜੇ ਦੀ ਚੋਰੀ ਕੀਤੀ ਸੀ, ਜਿਹਦੇ ਕੋਲ ਗੱਠਾਂ ਬਣੀਆਂ ਹੋਈਆਂ ਸੀ, ਭਾਰ ਸੀ, ਹੀਰੇ ਮੋਤੀ ਜਵਾਹਰਾਤ ਤੇ ਕੀਮਤੀ ਸਮਾਨ ਸੀ, ਗੱਠ ਬੰਨੀ ਹੋਈ ਸੀ, ਉਹ ਉਹ ਆ ਗਿਆ। ਉਹਨੇ ਦੇਖਿਆ ਵੀ ਇਹ ਬੰਦਾ ਅੱਗ ਬਲੀ ਬਲ ਰਹੀ ਹੈ ਤੇ ਗੇੜੇ ਕੱਢੀ ਜਾਂਦਾ। ਉਹਨੂੰ ਪੁੱਛਿਆ ਸਾਰੀ ਗੱਲ ਵੀ ਤੂੰ ਇੱਥੇ ਗੇੜੇ ਕਿਉਂ ਕੱਢੀ ਜਾਂਦਾ? ਉਹਨੇ ਸਾਰੀ ਗੱਲ ਕਹੀ, ਮੈਨੂੰ ਗੁਰੂ ਨਾਨਕ ਦੀ ਜੋਤ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇਹ ਬਚਨ ਕਹੇ ਹਨ, ਮੈਂ ਇਸ ਤਰ੍ਹਾਂ ਉੱਥੇ ਖੀਰ ਖਾਂਦਾ ਸੀ, ਸਿੱਖਾਂ ਨੇ ਮੇਰੇ ਨਾਲ ਕੀਤੀ ਈਰਖਾ, ਸਤਿਗੁਰੂ ਨੂੰ ਇਹ ਕਹਿ ਦਿੱਤਾ ਇਹ ਸੇਵਾ ਨਹੀਂ ਕਰਦਾ, ਤੇ ਸਤਿਗੁਰੂ ਨੇ ਮੈਨੂੰ ਕਿਹਾ ਜਾ ਤੂੰ, ਤੇਰਾ ਭਲਾ ਹੋਏਗਾ, ਅੱਗ ਵਿੱਚ ਸੜ ਮਰ। ਸਤਿਗੁਰੂ ਨੇ ਬਚਨ ਕਰ ਦਿੱਤੇ ਹਨ। ਤੇ ਉਹ ਉਹਦਾ ਨਾਮ ਸੀ ਚੋਰ ਦਾ ਭਾਈ ਮੇਹਰਾ। ਉਹ ਕਹਿਣ ਲੱਗਾ ਅੱਛਾ, ਸਤਿਗੁਰੂ ਨੇ ਬਚਨ ਕੀਤੇ ਹਨ ਵੀ ਤੇਰਾ ਭਲਾ ਹੋ ਜਾਏਗਾ। ਕਹਿਣ ਲੱਗਾ ਇਉਂ ਕਰ, ਤੂੰ ਸਤਿਗੁਰ ਦੇ ਬਚਨ ਮੈਨੂੰ ਦੇ ਦੇ ਤੇ ਆਹ ਫੜ ਕੀਮਤੀ ਸਮਾਨ, ਇਹ ਤੂੰ ਲੈ ਲੈ ਤੇ ਤੂੰ ਇੱਥੋਂ ਭੱਜ ਜਾ, ਮੈਂ ਸੜ ਜਾਣਾ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ, ਮੈਂ ਸੜ ਜਾਣਾ। ਤਾਂ ਉਹ ਭਾਈ ਮੇਹਰੇ ਨੇ ਕੀ ਕੀਤਾ, ਸਮਾਨ ਉਹਨੂੰ ਦਿੱਤਾ ਤੇ ਆਪ ਛਾਲ ਮਾਰ ਦਿੱਤੀ ਅੱਗ ਵਿੱਚ। ਹੁਣ ਸਤਿਗੁਰੂ ਨੇ ਤਾਂ ਉਹਨੂੰ ਕਿਹਾ ਸੀ ਮਰਨ ਲਈ, ਸੜਨ ਲਈ। ਹੁਣ ਜਦੋਂ ਤੱਕ ਸਤਿਗੁਰ ਦਾ ਬਚਨ ਨਾ ਹੋਵੇ ਤੇ ਅੱਗ ਕਿਵੇਂ ਸਾੜੇਗੀ? ਅੱਗ ਬੁਝ ਗਈ ਤੇ ਭਾਈ ਮੇਹਰਾ ਨਹੀਂ ਸੜਿਆ। ਤੇ ਭਾਈ ਮੇਹਰੇ ਨੂੰ ਗੁਰੂ ਦੇ ਬਚਨਾਂ ਤੇ ਭਰੋਸਾ ਹੋ ਗਿਆ। ਉਥੋਂ ਫਿਰ ਉਹ ਹੋਰ ਕਿਤੇ ਨਹੀਂ, ਫਿਰ ਖਡੂਰ ਸਾਹਿਬ ਚਲਾ ਗਿਆ ਸਤਿਗੁਰ ਦੇ ਕੋਲ ਤੇ ਸਤਿਗੁਰੂ ਨੂੰ ਜਾ ਕੇ ਨਮਸਕਾਰ ਕੀਤੀ ਤੇ ਸਾਰੀ ਸਤਿਗੁਰੂ ਕਹਿਣ ਲੱਗੇ, ਆ ਭਾਈ ਮੇਹਰਿਆ, ਤੂੰ ਧੰਨ ਹੈ ਜਿਹਨੇ ਸਾਡਾ ਬਚਨ ਮੰਨਿਆ। ਉਹਨੂੰ ਗਲ ਨਾਲ ਲਾ ਲਿਆ ਤੇ ਫਿਰ ਕਿਹਾ, ਭਾਈ ਮੇਹਰਿਆ, ਤੇਰਾ ਭਲਾ ਤਾਂ ਹੋ ਹੀ ਗਿਆ, ਤੂੰ ਬਚਨ ਮੰਨ ਲਿਆ, ਪਰ ਇੱਕ ਬਚਨ ਹੋਰ ਮੰਨ। ਕਹਿਣ ਲੱਗਾ ਦੱਸੋ ਮਹਾਰਾਜ। ਸਤਿਗੁਰੂ ਕਹਿਣ ਲੱਗੇ ਇੱਕੀ ਵਾਰੀ ਰੋਜ਼ ਜਪਜੀ ਸਾਹਿਬ ਦਾ ਪਾਠ ਕਰਿਆ ਕਰ, ਤੇਰਾ ਭਲਾ ਹੋ ਜਾਏਗਾ, ਤੇਰੇ ਸਾਰੇ ਪਾਪ ਕੱਟੇ ਜਾਣਗੇ। ਇੱਕੀ ਵਾਰੀ ਜਪਜੀ ਸਾਹਿਬ ਦਾ ਪਾਠ ਰੋਜ਼ ਕਰਿਆ ਕਰ, ਸਤ ਬਚਨ ਕੇ। ਤੇ ਫਿਰ ਉਹ ਭਾਈ ਮੇਹਰੇ ਨੂੰ ਬ੍ਰਹਮ ਦਾ ਗਿਆਨ ਹੋ ਗਿਆ। ਫਿਰ ਐਸਾ ਗਿਆਨ ਹੋ ਗਿਆ ਜਿੱਥੇ ਆਪ ਤਰਿਆ, ਉਹਨੇ ਅਨੇਕਾਂ ਨੂੰ ਹੋਰਨਾਂ ਨੂੰ ਵੀ ਤਾਰ ਦਿੱਤਾ। ਹੈ ਤਾਂ ਨੀਚ ਸੀ ਪਰ ਉੱਤਮ ਪੁਰਖ ਬਣ ਗਿਆ। ਉਧਰ ਜਿਹੜਾ ਖੀਰ ਖਾਣਾ ਸਿੱਖ ਸੀ ਉਹਦਾ ਕੀ ਹਾਲ ਹੋਇਆ? ਉਹ ਜੋ ਪੈਸੇ, ਉਹ ਜਿਹੜੇ ਕੀਮਤੀ ਪੰਡ ਲੈ ਕੇ ਭੱਜਿਆ ਨਾ, ਤੇ ਸਿਪਾਹੀ ਰਾਜੇ ਦੇ ਪਕੜਨ ਲਈ ਚੋਰ ਨੂੰ ਮਗਰ ਆ ਰਹੇ ਸਨ। ਉਹਨਾਂ ਨੇ ਦੇਖਿਆ ਵੀ ਕੀਮਤੀ ਸਮਾਨ ਲੈ ਕੇ ਜਾ ਰਿਹਾ, ਇਹੀ ਚੋਰ ਹੈ। ਉਹਨਾਂ ਨੇ ਪਕੜ ਲਿਆ। ਰਾਜੇ ਨੇ ਜਾ ਕੇ ਪੇਸ਼ ਕੀਤਾ, ਸਾਰਾ ਸਮਾਨ ਮਿਲ ਗਿਆ।
ਉਹਨੇ ਬੜਾ ਕਿਹਾ ਮੈਂ ਚੋਰ ਨਹੀਂ, ਪਰ ਉਹਦੀ ਇੱਕ ਗੱਲ ਨਹੀਂ ਮੰਨੀ। ਅੱਠਾਂ ਪੂਰੇ ਅੱਠਾਂ ਪਹਿਰਾਂ ਬਾਅਦ ਉਹਨੂੰ ਸੂਲੀ ਤੇ ਚੜਾ ਦਿੱਤਾ, ਉਹਦੀ ਮੌਤ ਹੋ ਗਈ। ਸਤਿਗੁਰ ਦੇ ਬਚਨ ਪੂਰੇ ਹੋ ਗਏ। ਇਸੇ ਕਰਕੇ ਸਤਿਗੁਰ ਕਹਿੰਦੇ ਨੇ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ। ਅਗਲੀ ਵਿਚਾਰ ਆਪਾਂ ਕੱਲ੍ਹ ਕਰਾਂਗੇ, ਸਮਾਂ ਹੋ ਗਿਆ, ਕਿਉਂਕਿ ਵੈਸੇ ਤਾਂ ਬਾਣੀ ਦੀ ਵਿਚਾਰ ਅਥਾਹ ਸਮੁੰਦਰ ਹੈ, ਜਿੱਧਰ ਨੂੰ ਆਪਾਂ ਚੱਲਾਂਗੇ ਅਜੇ ਇਹ ਪੂਰੀ ਨਹੀਂ ਹੋਈ, ਅਜੇ ਇਹਦੇ ਹੋਰ ਪ੍ਰਮਾਣ ਬਹੁਤ ਹਨ। ਕੱਲ੍ਹ ਆਪਾਂ ਸਰਵਣ ਕਰਨੇ ਹਨ। ਸਮੇਂ ਨਾਲ ਆਇਆ ਕਰੋ ਤਾਂ ਕਿ ਸਮੇਂ ਨਾਲ ਆਪ ਜੀ ਗੁਰੂ ਤੋਂ ਜਪੁਜੀ ਸਾਹਿਬ ਇਸੇ ਕਰਕੇ ਕਹੇ ਬ੍ਰਹਮ ਦਾ ਗਿਆਨ ਹੈ। ਜੇ ਆਪਾਂ ਪੂਰੀ ਵਿਚਾਰ ਸਮਝ ਲਵਾਂਗੇ ਨਾ ਤਾਂ ਬਹੁਤ ਗੁਰੂ ਦੀ ਕਿਰਪਾ ਹੋ ਜਾਏਗੀ, ਗਿਆਨ ਹੋ ਜਾਏਗਾ। ਕਰੋ ਕਿਰਪਾ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਿਓ, ਕਰੋ ਕਿਰਪਾ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਜੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।